ਮੌੜ ਮੰਡੀ ਦੇ ਪਿੰਡ ਸੰਦੋਆ ਦੇ ਵਿੱਚ ਪਿਓ ਪੁੱਤ ਦੇ ਵਿੱਚ ਆਪਸੀ ਤਕਰਾਰ ਦੇ ਵਿੱਚ ਪਿਓ ਵੱਲੋਂ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਗਿਆ। ਕਤਲ ਦਾ ਕਾਰਨ ਦੱਸਿਆ ਜਾਵੇ ਤੇ ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਜੋ ਨਸ਼ਾ ਕਰਨ ਦਾ ਆਦੀ ਸੀ, ਉਸਨੇ ਜਦੋਂ ਆਪਣੇ ਪਿਓ ਕੋਲੋਂ ਪੈਸੇ ਮੰਗੇ ਤਾਂ ਦੋਨਾਂ ਦੇ ਵਿੱਚ ਆਪਸੀ ਤਕਰਾਰ ਹੋ ਗਿਆ। ਉਸ ਤਕਰਾਰ ਨੂੰ ਲੈ ਕੇ ਪਿਓ ਵੱਲੋਂ ਆਪਣੇ ਪੁੱਤ ਦੇ ਸਿਰ ਦੇ ਵਿੱਚ ਕੋਈ ਹਥਿਆਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਦੱਸ ਦਈਏ ਕਿ ਇਹ ਵਿਅਕਤੀ ਜਿਸ ਦਾ ਕਤਲ ਹੋਇਆ ਹੈ, ਕਿਸੇ ਬਾਹਰ ਹੋਰ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਸੀ, ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਕੁਝ ਦਿਨ ਪਹਿਲਾਂ ਆਪਣੇ ਘਰ ਆਇਆ ਸੀ ਤੇ ਜਿਸ ਨੂੰ ਲੈ ਕੇ ਉਸਨੇ ਆਪਣੇ ਪਿਓ ਕੋਲੋਂ ਨਸ਼ਾ ਨੂੰ ਲੈਣ ਦੇ ਲਈ ਪੈਸੇ ਦੀ ਮੰਗ ਕੀਤੀ, ਪਰ ਪਿਓ ਵੱਲੋਂ ਪੈਸੇ ਨਾ ਦੇਣ ਤੇ ਦੋਨਾਂ ਵਿੱਚ ਜਿਹੜਾ ਤਕਰਾਰ ਕਾਫੀ ਵੱਧ ਗਿਆ, ਜਿਸ ਵਿੱਚ ਪਿਓ ਵੱਲੋਂ ਜਿਹੜਾ ਆ ਪੁੱਤ ਦੇ ਸਿਰ ਦੇ ਵਿੱਚ ਕੁਝ ਮਾਰ ਕੇ ਉਸ ਨੂੰ ਮਾਰ ਦਿੱਤਾ, ਕਤਲ ਕਰ ਦਿੱਤਾ ਗਿਆ। ਪਰ ਉਦੋਂ ਉਕਤ ਨੌਜਵਾਨ ਨੇ ਨਸ਼ੇ ਵਿੱਚ ਆਪਣੇ ਪਿਓ ਕੋਲੋਂ ਨਸ਼ਾ ਹੋਰ ਲੈਣ ਦੇ ਲਈ ਪੈਸੇ ਮੰਗੇ ਤਾਂ ਪਿਓ ਵੱਲੋਂ ਕੋਰਾ ਇਨਕਾਰ ਕਰ ਦਿੱਤਾ ਗਿਆ। ਦੋਨਾਂ ਵਿੱਚ ਕਾਫੀ ਬਹਿਸ ਹੋਈ, ਦੋਨਾਂ ਵਿੱਚ ਆਖਰੀ ਤਕਰਾਰ ਹੋਇਆ। ਤੇ ਉਹਨੂੰ ਲੈ ਕੇ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਜਿਸ ਦਾ ਕਤਲ ਹੋਇਆ, ਉਸਨੇ ਪਰਿਵਾਰ ਦੇ ਵਿੱਚ ਇਹ ਕਿਹਾ ਕਿ ਉਹ ਮੈਂ ਘਰ ਨਹੀਂ ਰਵਾਂਗਾ, ਘਰ ਤੋਂ ਬਾਹਰ ਜਾ ਕੇ ਸੌਵਾਂਗਾ। ਪਿਓ ਨੇ ਉਹਨੂੰ ਸਮਝਾਇਆ ਕਿ ਤੂੰ ਨਸ਼ੇ ਵਿੱਚ ਧੁੱਤ ਹੈ ਤੇ ਆਪਣੇ ਘਰ ਵਿੱਚ ਸੌਂ, ਪਰ ਦੋਨਾਂ ਵਿੱਚ ਜਿਹੜੀ ਤਕਰਾਰ ਇੰਨੀ ਵੱਧ ਗਈ ਕਿ ਪਿਓ ਦੇ ਹੱਥੋਂ ਪੁੱਤ ਦਾ ਕਤਲ ਹੋ ਗਿਆ। ਤੇ ਦੂਜੇ ਪਾਸੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਅੱਗੇ ਲਈ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।